ਸ਼੍ਰੀ ਵਿਜੇ ਇੰਦਰ ਸਿੰਗਲਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਸ਼੍ਰੀ ਵਿਜੇ ਇੰਦਰ ਸਿੰਗਲਾ ਜਿੰਦਾਬਾਦ! ਸ਼੍ਰੀ ਵਿਜੇ ਇੰਦਰ ਸਿੰਗਲਾ ਜਿੰਦਾਬਾਦ! ਸ਼੍ਰੀ ਵਿਜੇ ਇੰਦਰ ਸਿੰਗਲਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਦੇ ਉੱਪਰ ਕੰਮ ਨਹੀਂ ਕੀਤਾ। ਕਿਹੜੀ ਚੀਜ਼ ਦੀ ਕਿੰਨੀ ਮਨਜ਼ੂਰੀ ਹੋ ਪਾਊਗੀ, ਇਹ ਗੁਰੂ ਮਹਾਰਾਜ ਜਾਣਦਾ। ਪਰ ਇਹ ਮੇਰੀ ਸੋਚ ਹੈ, ਜਿਸ ਸੋਚ ਇਹ ਕਿਸੇ ਦਾ ਚੱਕ ਕੇ ਕਿਸੇ ਦੀ ਲਾਈ ਨਹੀਂ, ਨਾ ਕਿਸੇ ਹੋਰ ਉਮੀਦਵਾਰ ਦਾ ਆਇਆ ਹਾਲੇ ਤੱਕ। ਅੱਜ ਤੋਂ ਬਾਅਦ ਉਹਨਾਂ ਦੇ ਆ ਜਾਣਗੇ, ਹੋ ਸਕਦਾ ਇੱਥੋਂ ਕੱਢ ਕੇ ਲਾ ਦੇਣ। ਪਰ ਲੇਕਿਨ ਮੇਰੀ ਇਹ ਤੁਹਾਨੂੰ ਵਾਅਦਾ ਹੈ, ਮੇਰਾ ਤੁਹਾਨੂੰ ਵਾਅਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਲਾਕੇ ਨੂੰ ਉੱਪਰ ਚੱਕਾਂਗੇ। ਮੈਨੂੰ ਪਤਾ ਮੇਰੀਆਂ ਮਾਵਾਂ ਬੈਠੀਆਂ, ਮੈਨੂੰ ਪਤਾ ਤੁਹਾਡੇ ਮਨ 'ਚ ਇੱਕੋ ਹੀ ਗੱਲ ਹੈ ਕਿ ਬੱਚਿਆਂ ਦੇ ਨਸ਼ੇ ਤੋਂ ਦੂਰ ਰਹਿਣ, ਇੱਕ ਸਾਡੇ ਬੱਚਿਆਂ ਦਾ ਰੋਜ਼ਗਾਰ ਲੱਗੇ। ਇਸ ਗੱਲ ਵਾਸਤੇ ਦੋ ਚੀਜ਼ਾਂ ਦੀ ਕਰਨ ਦੀ ਲੋੜ ਹੈ, ਮੈਂ ਕਰਕੇ ਦੇਊਂਗਾ। ਇੱਕ ਤਾਂ ਸਾਡੇ ਬੱਚਿਆਂ ਦੇ ਰੋਜ਼ਗਾਰ ਤੋਂ ਪਹਿਲਾਂ ਖੇਡਾਂ ਦੇ ਅਦਾਰੇ ਬਣਾਉਣ ਦੀ ਲੋੜ ਹੈ ਤਾਂ ਕਿ ਨਸ਼ੇ ਤੋਂ ਦੂਰ ਰਹਿ ਸਕਣ। ਔਰ ਫਿਰ ਜਦੋਂ ਰੋਜ਼ਗਾਰ ਦੀ ਗੱਲ ਆਉਂਦੀ ਹੈ, ਬਾਹਰਲੇ ਲੋਕਾਂ ਦਾ ਪੈਸਾ ਆਪਣੇ ਇਲਾਕੇ 'ਚ ਲੱਗੇ, ਬਾਹਰਲੇ ਲੋਕ ਆ ਕੇ ਉਰੇ ਕਾਰੋਬਾਰ ਖੋਲ੍ਹਣ, ਆਪਣੇ ਜਿਹੜੇ ਕੰਮ ਕਰਦੇ ਆ ਉਹਨਾਂ ਦੇ ਕਾਰੋਬਾਰ ਵਧਣ ਤੇ ਤਾਂ ਰੋਜ਼ਗਾਰ ਪੈਦਾ ਹੋਊਗਾ। ਕੋਈ ਬੰਦਾ ਆ ਕੇ ਕਹਿ ਦੇ ਨਾ ਕਿ ਮੈਂ ਸਰਕਾਰੀ ਨੌਕਰੀ ਦੇ ਦੂੰਗਾ ਸਾਰੇ ਪੰਜਾਬ ਨੂੰ, ਕੋਈ ਨਹੀਂ ਦੇ ਸਕਦਾ। ਜਿੰਨੀ ਬੇਰੁਜ਼ਗਾਰੀ ਦਾ ਅੰਕੜਾ ਪੰਜਾਬ ਦੇ ਨਾ, ਓਨਾ ਸਾਧਨ ਸਰਕਾਰ ਕੋਲ ਨਹੀਂ ਹੁੰਦਾ। ਮੈਂ ਵੀ 4 ਸਾਲ ਮੰਤਰੀ ਰਿਹਾ, ਇਸ ਕਰਕੇ ਅੱਜ ਇਹ ਸੋਚਣ ਦੀ ਲੋੜ ਹੈ, ਆਪਾਂ ਕਿਹੜੀ ਪਾਰਟੀ ਨੂੰ ਤੇ ਕਿਹੜੇ ਨੁਮਾਇੰਦੇ ਨੂੰ ਆਸ਼ੀਰਵਾਦ ਦੇਣਾ। ਤੁਸੀਂ ਇੰਨੀ ਵੱਡੀ ਗਿਣਤੀ ਚ ਆਏ ਹੋ, ਮੈਨੂੰ ਹੌਸਲਾ ਦੇਣ ਲਈ ਇੰਨੀ ਗਰਮੀ ਚ ਆਏ ਹੋ, ਪੱਖੇ ਵੀ ਨਹੀਂ ਲੱਗੇ ਹੋਏ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, 1 ਤਰੀਕ ਨੂੰ ਵੋਟਾਂ ਪੈਣੀਆਂ, ਚੋਣ ਨਿਸ਼ਾਨ ਪੰਜਾ ਹੈ ਔਰ ਬਟਨ ਮਸ਼ੀਨ ਦੇ ਉੱਪਰ ਪੰਜਵੇਂ ਨੰਬਰ ਤੇ ਹੈ। ਪੰਜਵੇਂ ਨੰਬਰ ਤੇ ਪੰਜਾ, ਤੁਹਾਡਾ ਬੇਟਾ, ਤੁਹਾਡਾ ਛੋਟਾ ਭਰਾ ਵਿਜੇਂਦਰ ਸਿੰਗਲਾ। ਅੱਜ ਤੋਂ ਪ੍ਰਚਾਰ ਚ ਲੱਗ ਜਾਓ, ਗੁਰੂ ਮਹਾਰਾਜ ਕਿਰਪਾ ਕਰਨਗੇ। ਸਾਡੇ ਟਿੰਕੂ ਭਰਾ ਬੈਠੇ ਨੇ, ਟਿੰਕੂ ਸ਼ਰਮਾ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀਤੀ ਜੀ, ਸਮੁੱਚੀ ਕਾਂਗਰਸ ਪਾਰਟੀ ਦੀ ਟੀਮ, ਇਸ ਪਿੰਡ ਦੀ ਟੀਮ ਔਰ ਜਿਹੜੇ ਸਾਰੇ ਸੰਗਤ ਵਾਲਿਆਂ ਨੇ ਇਹ ਪ੍ਰੋਗਰਾਮ ਲਿਖਿਆ ਜਾਂ ਸੋਹਣਾ ਤੁਸੀਂ ਇਕੱਠ ਕੀਤਾ ਹੈ, ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ ਆਪਣਾ ਸਥਾਨ ਲੈਂਦਾ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਐਮਪੀ ਉਹ ਕਹਿੰਦੇ ਆ, ਪਹਿਲਾਂ ਵੀ ਐਮਪੀ ਰਹੇ ਨੇ, ਕੈਬਨਿਟ ਵਜ਼ੀਰ ਵੀ ਪੰਜਾਬ ਵਿੱਚ ਰਹੇ ਨੇ, ਬੜੇ ਕੰਮ ਕੀਤੇ ਨੇ ਇਹਨਾਂ ਨੇ। ਮੇਰੀ ਭਰਾ ਅੱਜ ਜਿਹੜੇ ਸਾਡੇ ਵਿੱਚ ਹੈ ਬਜਿੰਦਰ ਸਿੰਗਲਾ ਜੀ, ਸਾਡੇ ਭਰਾ, ਪਹਿਲਾਂ ਤਾਂ ਇਹਨਾਂ ਨੇ ਐਮਪੀ ਹੋ ਕੇ ਸੰਗਰੂਰ ਵਿੱਚ ਬੜੇ ਕੰਮ ਕੀਤੇ ਆ, ਦਿਖਾਈ ਦਿੰਦੇ ਨੇ ਲੋਕਾਂ ਨੂੰ, ਚਾਹੇ ਹਸਪੀਟਲ ਹੈ ਪੀਜੀਆਈ ਵਰਗਾ, ਚਾਹੇ ਕੈਂਸਰ ਹਸਪੀਟਲ ਹੈ, ਉਹ ਇਹਨਾਂ ਦੀ ਦੇਣ ਹੈ। ਉਹਨਾਂ ਤੋਂ ਇਲਾਵਾ ਸਾਡੇ ਹਲਕੇ ਦੇ ਖੈੜ ਦੇ ਨਹੀਂ ਸੀ ਇਹ, ਪਰ ਜਦੋਂ ਕੈਬਨਿਟ ਵਜ਼ੀਰ ਬਣੇ, ਮੈਂ 2020 ਵਿੱਚ ਜਦੋਂ ਪਲਾਨਿੰਗ ਬੋਰਡ ਦਾ ਚੇਅਰਮੈਨ ਬਣਿਆ, ਉਸ ਵਕਤ ਇਹਨਾਂ ਨੂੰ ਬੇਨਤੀ ਕੀਤੀ ਅਸੀਂ। ਮਾਣਕਪੁਰ ਸ਼ਰੀਫ ਤੋਂ ਮਦਨ ਜੀ ਸਰਪੰਚ ਸੀ, ਉਹ ਮੇਰੇ ਕੋਲ ਆਏ ਤੇ ਉਹਨਾਂ ਦੇ ਨਾਲ ਮਾਣਕਪੁਰ ਸ਼ਰੀਫ ਤੋਂ ਹਰੀਪੁਰ ਤੱਕ ਦੀ ਰੋਡ ਬਣਵਾਈ। ਇਸੇ ਤਰ੍ਹਾਂ ਨਗਰੀਆਂ ਦੇ ਰਣਜੀਤ ਜੀ ਸਰਪੰਚ ਮੇਰੇ ਕੋਲ ਆਏ, ਉਹ ਪੁਲ ਦੇ ਵਾਸਤੇ ਪੈਸੇ ਇਹਨਾਂ ਤੋਂ ਗ੍ਰਾਂਟ ਮਨਜ਼ੂਰ ਕਰਾਈ 6 ਕਰੋੜ 15 ਲੱਖ ਰੁਪਏ ਦੀ। ਕਹਿਣ ਦਾ ਭਾਵ, ਬਹੁਤ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਸਮਾਂ ਘੱਟ ਹੈ। ਦੱਸਣਾ ਸਾਡਾ ਇਹੀ ਹੈ, ਇਹਨਾਂ ਨੇ ਕੰਮ ਕੀਤੇ ਨੇ, ਕੰਮ ਕਰਨ ਵਾਲੇ ਇਨਸਾਨ ਨੇ। ਇਹੋ ਜਿਹੇ ਇਨਸਾਨ ਜਦੋਂ ਅਸੀਂ ਜਿਤਾ ਕੇ ਭੇਜਾਂਗੇ, ਸੋ ਹਮੇਸ਼ਾ ਸਾਡੀ ਬੋਲੀ, ਸਾਡੇ ਇਲਾਕੇ ਦੀ ਬੋਲੀ, ਸ਼੍ਰੀ ਅਨੰਦਪੁਰ ਸਾਹਿਬ ਕੰਸਟੀਚੁਐਂਸੀ ਦੀ ਬੋਲੀ, ਉਹਦੇ ਵਿੱਚ ਸਾਡੇ ਖਰੜ ਕੰਸਟੀਚੁਐਂਸੀ ਦੀ ਗੱਲ ਕਰਨਗੇ। ਸੋ ਮੈਨੂੰ ਉਮੀਦ ਹੈ, ਸਾਨੂੰ ਉਮੀਦ ਹੈ, ਤੁਸੀਂ ਮੈਨੂੰ ਜਦੋਂ 2022 ਵਿੱਚ ਸਾਰੇ ਕਿਤੇ ਕਾਂਗਰਸ ਹਾਰਦੀ ਸੀ, ਇਸ ਪਿੰਡ ਤੋਂ ਵੀ ਮੈਂ ਜਿੱਤ ਕੇ ਗਿਆ 2022 ਵਾਲੇ ਇਲੈਕਸ਼ਨ 'ਚ ਵੀ, ਜਦੋਂ ਮੈਂ ਐਮਐਲਏ ਵਾਲਾ ਮੈਨੂੰ ਮਿਲੀ ਸੀ ਸੀਟ। ਸੋ ਮੈਂ ਤੁਹਾਡੇ ਵੱਲੋਂ, ਪਿੰਡ ਵੱਲੋਂ ਤੇ ਇਲਾਕੇ ਵੱਲੋਂ ਸਿੰਗਲਾ ਸਾਹਿਬ ਨੂੰ ਪਹਿਲਾਂ ਵਧਾਈ ਦਿੰਦਾ। ਤੁਸੀਂ ਜਿੱਤਣ ਦੇ ਪਾਤਰ ਹੋ, ਵਧਾਈ ਦੇ ਪਾਤਰ ਹੋ। ਤੁਹਾਨੂੰ ਵੱਧ ਚੜ੍ਹ ਕੇ ਲੋਕਾਂ ਨੇ ਵੋਟ ਪਾਣੀ ਹੈ, ਤੁਹਾਡੇ ਕੰਮਾਂ ਨੂੰ ਦੇਖ ਕੇ। ਅੱਜ ਕੱਲ੍ਹ ਯੁੱਗ ਹੈ ਇਲੈਕਟ੍ਰੋਨਿਕ ਦਾ।
ਤੇ ਮੋਬਾਈਲ ਦੇਖ ਲੈਂਦੇ ਹਾਂ, ਜੋ ਸਾਡੇ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ ਜੀ ਨੇ ਲੈ ਕੇ ਆਂਦਾ ਸੀ, ਸੋ ਕੰਪਿਊਟਰ ਯੁੱਗ, ਸੋ ਉਹਦੇ ਵਿੱਚ ਸਾਰਾ ਕੁਝ ਸਾਨੂੰ ਦੇਣ ਦਿਖਦੀ ਹੈ ਵੀ ਤੁਸੀਂ ਕੀ ਕੀ ਕੰਮ ਕੀਤੇ ਨੇ।
ਜਾਣਕਾਰੀ ਦਿਓ ਦੋ ਸ਼ਬਦ।
ਕੁਛ ਨਹੀਂ, ਇੱਥੇ ਇੱਕ ਚੋਣ ਮੈਨੀਫੈਸਟੋ, ਜੋ ਚੋਣ ਚੱਲ ਰਹੀ ਹੈ, ਉਸ ਦੇ ਵਾਸਤੇ ਅੱਜ ਪ੍ਰਚਾਰ ਵਾਸਤੇ ਹਾਜ਼ਰ ਹੋਇਆ ਸੀ। ਕਿੰਨੇ ਵੱਡੇ ਪੱਧਰ ਤੇ ਲੋਕਾਂ ਦਾ ਪਿਆਰ ਮਿਲਿਆ ਹੈ, ਸਤਿਕਾਰ ਮਿਲਿਆ ਹੈ, ਲੋਕਾਂ ਦਾ ਆਸ਼ੀਰਵਾਦ ਮਿਲਿਆ ਹੈ। ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ, ਗੁਰੂ ਮਹਾਰਾਜ ਨੇ ਇਸ ਇਲਾਕੇ ਦੀ ਸੇਵਾ ਦਿੱਤੀ ਤੇ 4 ਤਰੀਕ ਤੋਂ ਬਾਅਦ ਵੱਡੀ ਜ਼ਿੰਮੇਵਾਰੀ ਮੋਢਿਆਂ ਤੇ ਪੈਣੀ ਹੈ ਔਰ ਇਸ ਇਲਾਕੇ ਨੂੰ ਤਰੱਕੀਆਂ ਦੀਆਂ ਲੀਹਾਂ ਤੇ ਚੱਕਣ ਵਾਸਤੇ ਕੰਮ ਕਰਨਾ ਹੈ, ਮਿਹਨਤ ਕਰਨੀ ਹੈ, ਤਾਂ ਜੋ ਅਸੀਂ ਸਾਰੇ ਮਿਲ ਕੇ ਆਪਾਂ ਕੰਮ ਕਰ ਸਕੀਏ।
ਸਤਿ ਸ੍ਰੀ ਅਕਾਲ ਜੀ।
ਅੱਜ ਪਿੰਡ ਸਹੋੜਾ ਵਿੱਚ ਵੀਰ ਜੀ ਵਿਜੇ ਇੰਦਰ ਸਿੰਗਲਾ ਜੀ, ਜੋ ਆਪਣੇ ਕਾਂਗਰਸ ਦੇ ਉਮੀਦਵਾਰ ਨੇ, ਉਹ ਤੁਹਾਡੇ ਪਿੰਡ ਵਿੱਚ ਅੱਜ ਰੈਲੀ ਦੇ ਰੂਪ ਦੇ ਵਿੱਚ ਇਕੱਠ ਕਰਕੇ ਗਏ ਨੇ।
ਹਾਂਜੀ।
ਤੇ ਤੁਹਾਡੀਆਂ ਸਮੱਸਿਆ ਸੀ, ਤੁਸੀਂ ਉਹਨਾਂ ਨੂੰ ਦੱਸੀਆਂ, ਇਹਦੇ ਬਾਰੇ ਜਰਾ ਜਾਣਕਾਰੀ ਦਿਓ ਜੀ।
ਦੇਖੋ ਜੀ, ਸਹੋੜਾ ਪਿੰਡ ਹੈ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ ਦੀ ਬੁੱਕਲ 'ਚ ਸਾਂਭਿਆ ਜਗਮੋਹਨ ਸਿੰਘ ਕੰਗ ਨੂੰ ਕਿਸੇ ਟਾਈਮ, ਤੇ ਜਗਮੋਹਨ ਸਿੰਘ ਕੰਗ ਨੂੰ ਇੰਨਾ ਕੁ ਪਿਆਰ ਦਿੱਤਾ ਸਾਡੇ ਨਗਰ ਨੇ, ਤੇ ਉਹਨਾਂ ਨੇ ਵੀ ਪੂਰੀ ਕੋਈ ਕਸਰ ਨਹੀਂ ਛੱਡੀ ਜਦੋਂ ਉਹਨਾਂ ਦਾ ਟਾਈਮ ਸੀਗਾ, ਦੌਰ ਸੀਗਾ। ਪਰ ਪਤਾ ਨਹੀਂ ਕੀ ਗੱਲ ਹੋਈ, ਉਹ ਪਾਰਟੀ ਤੋਂ ਵੀ ਤੇ ਸਾਡੇ ਨਗਰ ਤੋਂ ਮੁੱਖ ਮੋੜ ਗਏ, ਉਹ ਹੋਰ ਘਰ 'ਚ ਜਾ ਕੇ ਵਿਰਾਜ ਗਏ। ਚਲੋ, ਸਾਨੂੰ ਕੋਈ ਦੁੱਖ ਨਹੀਂ, ਪਰ ਜਿਹੜੇ ਵਿਜੇ ਇੰਦਰ ਸਿੰਗਲਾ ਜੀ ਹੈ, ਇਹਨਾਂ ਦਾ ਅਸੀਂ ਕੰਮ ਬਾਰੇ ਵੀ ਪਤਾ ਕਰਿਆ ਤੇ ਬਹੁਤ ਸੱਚੇ ਸੁੱਚੇ ਇਨਸਾਨ ਹੈ। ਸਾਨੂੰ ਬਹੁਤ ਚੰਗਾ ਲੱਗਾ ਜਦੋਂ ਪਤਾ ਲੱਗਿਆ ਸੰਗਰੂਰ ਵਿੱਚ ਅਸੀਂ ਕਈ ਸੱਜਣਾਂ ਨੇ ਪਤਾ ਕਰਿਆ ਵੀ ਬਹੁਤ ਡਿਵੈਲਪਮੈਂਟ ਕਰੀ, ਤੇ ਸਾਨੂੰ ਪੂਰੀ ਆਸ ਹੈ ਤੇ ਕਿਰਪਾ ਹੋਵੇ ਐਤਕੀ ਪਹਿਲੀ ਤਰੀਕ ਨੂੰ ਪੰਜੇ ਤੇ ਨਿਸ਼ਾਨ ਸਾਰੇ ਜਣੇ ਦੱਬਣ ਤੇ ਕਿਰਪਾ ਹੋ ਜਾਵੇ ਵਿਜੇ ਇੰਦਰਾ ਜੀ ਤੇ। ਤੇ ਸਾਨੂੰ ਆਸ ਹੈ ਪੂਰੀ ਕਿ ਉਹ ਸਾਡੇ ਨਗਰ ਦੀ ਜਿਹੜੀ ਵੀ ਕੋਈ ਕਸਰ ਮਸਰ ਰਹਿੰਦੀ ਹੈ, ਉਹ ਪੂਰੀ ਕਰਨਗੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਅਸੀਂ ਕਿਹਾ ਕਿ ਇੱਕ ਤਾਂ ਸਕੂਲ ਬਾਰੇ, ਜਿਹੜਾ ਸਾਡਾ ਪ੍ਰਾਇਮਰੀ ਸਕੂਲ ਹੈ, ਉਹ ਬਹੁਤ ਪਿਛੜਦਾ ਜਾ ਰਿਹਾ, ਜਿਹਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਪੜ੍ਹ ਰਹੇ ਆ, ਸਾਡੇ ਨਗਰ ਦਾ ਕੋਈ ਬੱਚਾ ਨਹੀਂ ਪੜ੍ਹ ਰਿਹਾ। ਜਿਹੜਾ ਕੋਈ ਸੱਜਣ ਵੀਰ ਕਿਸੇ ਕੋਲੇ ਗੁੰਜਾਇਸ਼ ਹੈਗੀ ਹੈ, ਉਹ ਤਾਂ ਪੜ੍ਹਾ ਸਕਦਾ ਕੋਆਪਰੇਟਿਵ ਸਕੂਲ 'ਚ, ਪ੍ਰਾਈਵੇਟ ਸਕੂਲ 'ਚ ਦੇ ਦੂਗਾ 4000, 5000, ਪਰ ਜਿਹੜਾ ਮਿਡਲ ਕਲਾਸ ਬੰਦਾ ਉਹ ਕਿੱਥੋਂ ਦਊਗਾ? ਇਹ ਬਹੁਤ ਵੱਡਾ ਕੌੜਾ ਸੱਚ ਹੈ। ਇਹ ਚੀਜ਼ ਨੂੰ ਪਹਿਲ ਦੇ ਆਧਾਰ 'ਤੇ ਸਾਨੂੰ ਲਿਆਉਣਾ ਚਾਹੀਦਾ, ਸਾਡਾ ਇਕੱਲੇ ਇਕੱਲੇ ਦਾ ਫਰਜ਼ ਹੈ, ਤਾਂ ਕਿ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਬੱਚੇ ਹੈ। ਜੇ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਨਹੀਂ ਮਿਲੀ ਤਾਂ ਫਿਰ ਅਸੀਂ ਕੀ ਕਰੂੰਗੇ ਭਵਿੱਖ ਵਿੱਚ? ਤੇ ਬਾਕੀ ਵੀ ਉਹਨਾਂ ਨੇ ਸਾਡੇ ਜਿਹੜੇ ਪਿੰਡ ਦੇ ਜਿਹੜੇ ਮਸਲੇ ਤੇ ਉਹਨਾਂ ਤੇ ਉਹਨਾਂ ਨੇ ਪੂਰੀ ਗੌਰ ਕਰੀ ਹੈ ਤੇ ਉਹਨਾਂ ਨੇ ਜੋ ਵੀ ਮੈਨੀਫੈਸਟੋ ਆਪਣਾ ਵੀ ਬਣਾਇਆ ਉਹਨਾਂ ਨੇ, ਉਹਨਾਂ ਤੇ ਵੀ ਉਹਨਾਂ ਨੇ ਅਮਲ ਕਰਨ ਨੂੰ ਕਿਹਾ ਕਿ ਅਸੀਂ ਜਦੋਂ ਵੀ ਅਸੀਂ ਸੱਤਾ 'ਚ ਆ ਗਏ ਤੇ ਅਸੀਂ ਪੂਰੀ ਕਸਰ ਕੱਢੂਗੇ ਜੋ ਵੀ ਪਿੰਡ 'ਚ ਹੈਗੀ ਹੈ। ਤੇ ਬਾਕੀ ਸਾਨੂੰ ਵੀ ਆਸ ਹੈ, ਦੇਖੋ ਹੁਣ ਪਤਾ ਤਾਂ ਇਲੈਕਸ਼ਨਾਂ ਤੋਂ ਬਾਅਦ ਹੀ ਲੱਗੂਗਾ, ਜੇ ਉਹਨਾਂ ਨੂੰ ਸੱਤਾ ਵਿੱਚ ਆਉਂਦੇ ਆ ਉਹ, ਤੇ ਉਹ 5 ਸਾਲ 'ਚ ਜੇ ਸਾਡੇ ਪਿੰਡ ਲਈ ਉਹ ਕੁਛ ਕਰਦੇ ਆ ਤੇ ਕਿਰਪਾ ਇਹੋ ਜਿਹੀ ਹੈਗੀ ਹੈ, ਤੇ ਅਸੀਂ ਤਾਂ ਉਹਨਾਂ ਨੂੰ ਇੱਕ ਆਪਣਾ ਮੈਂਬਰ ਸਮਝ ਕੇ ਆਪਣੀ ਬੁੱਕਲ 'ਚ ਲੈ ਲੈਣਾ, ਨਗਰ ਦੀ ਬੁੱਕਲ 'ਚ, ਤੇ ਸਾਡੇ ਪਿੰਡ ਦੇ ਜੋ ਵੀ ਕਸਰ ਮਸਰ ਹੈਗੀ ਆ ਉਹ ਕੱਢ ਦੇਣ। ਇਕੱਲੇ ਸਾਡੇ ਨਗਰ ਦੀ ਨਹੀਂ, ਜੋ ਵੀ ਉਹਨਾਂ ਦੇ ਹਲਕੇ 'ਚ ਜਿੰਨਾ ਵੀ ਉਹਨਾਂ ਦਾ ਉਹ MP ਹੈਗੇ ਆ ਨਾ, MP ਬਣਨਾ ਉਹਨਾਂ ਨੇ, ਜੋ ਵੀ ਉਹਨਾਂ ਦੇ ਹਲਕੇ 'ਚ ਜਿੰਨਾ ਵੀ ਚਾਰਜ ਆਉਂਦਾ ਹੈ, ਉਹ ਸਾਰੇ ਪਾਸੇ ਉਹ ਸੁਧਾਰ ਕਰਨ, ਤਾਂ ਕਿ ਜਿਹੜੀ ਹੁਣ 2 ਸਾਲਾਂ ਵਿੱਚ ਕਮੀ ਹੋਈ ਹੈ, ਇੰਨਾ ਆਪਾਂ ਪਿਛੜ ਗਏ, ਪਿੱਛੇ ਹੋ ਗਏ 2 ਸਾਲ 'ਚ, ਤੇ ਉਹ ਕਮੀਆਂ ਉਹ ਪੂਰੀਆਂ ਕਰ ਸਕਣ।
ਪਿੰਡ ਸਹੋੜਾ ਹੈ ਜੀ?
ਹਾਂਜੀ, ਸਹੋੜਾ ਜੀ।
ਅੱਜ ਤੁਹਾਡੇ ਪਿੰਡ ਵਿਜੇ ਇੰਦਰ ਸਿੰਗਲਾ ਜੀ ਕਾਂਗਰਸ ਦੇ ਉਮੀਦਵਾਰ ਆਏ ਸੀਗੇ।
ਹਾਂਜੀ।
ਚੰਗਾ ਇਕੱਠ ਤੁਸੀਂ ਕੀਤਾ ਉਰੇ।
ਹਾਂਜੀ।
ਕੀ ਤੁਸੀਂ ਉਹਨਾਂ ਨੂੰ ਆਪਣੀ ਸਮੱਸਿਆ ਦੱਸੀਆਂ ਜੀ?
ਹਾਂਜੀ।
ਇਹਦੇ ਬਾਰੇ ਜਰਾ ਜਾਣਕਾਰੀ ਦਿਓ ਜੀ।
ਦੇਖੋ ਜੀ, ਮੈਂ ਮੌਜੂਦਾ ਪੰਚ ਹੈ ਪਿੰਡ ਦਾ ਜੀ। ਇਹ ਸਾਡੇ ਪਿੰਡ ਵਿੱਚ ਹੀ ਪਹਿਲਾਂ ਤੋਂ ਹੀ ਕਾਂਗਰਸ ਨੂੰ ਵੋਟ ਪਾਉਂਦੇ ਆਉਂਦੇ ਜੀ ਸ਼ੁਰੂ ਤੋਂ, ਜਾਣੀ ਕਿ ਜਿਹਨਾਂ ਨੂੰ ਅਸੀਂ ਕੱਟੜ ਕਾਂਗਰਸੀ, ਅਸੀਂ ਕੱਟੜ ਕਾਂਗਰਸੀ ਮੰਨਿਆ ਵੀ ਆਪਣੇ ਆਪ ਨੂੰ। ਬਾਕੀ ਜੀ ਹੁਣ ਪਿਛਲੇ 2022 ਚ ਪਾਤੀ ਤੀ ਆਮ ਆਦਮੀ ਨੂੰ ਵੋਟ ਜੀ, ਨਵੇਂ ਮੁੰਡਿਆਂ ਨੇ ਜੀ। ਉਹਨਾਂ ਨੇ ਤਾਂ ਜੀ, ਆਮ ਆਦਮੀ ਪਾਰਟੀ ਨੇ ਤਾਂ ਸਾਡਾ ਸਾਰਾ ਪਿੰਡ ਦੇ ਪਾਣੀ ਦਾ ਨਾਸ ਮਾਰਤਾ। ਬਰਸਾਤੀ ਪਾਣੀ ਕਿਧਰੇ ਨੂੰ ਨਹੀਂ ਜਾਂਦਾ, ਨਾ ਕੋਈ ਨਾਲੇ ਦਾ ਕੰਮ ਕਰਿਆ 2.5 ਸਾਲ ਵਿੱਚ, ਨਾ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਪਾਣੀ ਖੜ੍ਹਦਾ ਹੈ, ਉੱਥੇ ਨਹੀਂ ਕੋਈ ਡਿਵੈਲਪਮੈਂਟ ਕਰੀ। ਇੱਥੇ ਸੀਵਰੇਜ ਪਾਈ ਤੀ, ਉੱਥੇ ਪਾਣੀ ਨਹੀਂ ਗਿਰਦਾ ਸੀਵਰੇਜ 'ਚ, ਉਹੀ ਥਾਂ ਹੀ ਰੁਕੀ ਵੀ ਹੈ ਜੀ। ਕੋਈ ਕੰਮ ਨਹੀਂ ਕਰਿਆ ਜੀ, ਸੜਕ ਦੇ ਉੱਤੇ ਪਾਣੀ ਖੜ੍ਹਦਾ ਜੀ। ਸੜਕ
ਇਹ ਆਪਣੀਆਂ ਸਮੱਸਿਆ ਸਿੰਗਲਾ ਸਾਹਿਬ ਨੂੰ ਦੱਸੀਆਂ ਜੀ?
ਹਾਂਜੀ, ਹਾਂਜੀ, ਬਿਲਕੁਲ ਦੱਸੀਆਂ ਜੀ।
ਕੀ ਆਸ ਕਰਦੇ ਜੀ ਤੁਸੀਂ?
ਹਾਂ ਜੀ, ਪੱਕੀ ਕਾਂਗਰਸ ਦਾ ਸਾਨੂੰ ਆਸ ਹੈ ਜੀ, ਪੱਕੀ।
ਪੀਣੇ ਵਾਲੇ ਪਾਣੀ
ਕਾਂਗਰਸ ਦਾ ਤਾਂ ਜੀ, ਕਾਂਗਰਸ ਦਾ ਸਾਡਾ ਕੰਮ ਕਰਦੀ ਹੈ ਜੀ। ਪਹਿਲਾਂ ਜੋ ਹੁਣ ਕਾਂਗਰਸ ਬਣਾਉਂਦੇ ਰਹੇ, ਉਹਨਾਂ ਨੇ ਵੀ ਸਾਡੇ ਬਹੁਤ ਕੰਮ ਕਰੇ ਪਿੰਡ ਵਿੱਚ ਜੀ। ਹੁਣ ਉਹ ਪਹਿਲਾਂ ਆਮ ਪਾਰਟੀ ਚਲੇ ਗਏ ਤੇ ਨਾ ਜੀ, ਉਹ ਤਾਂ ਕਰਕੇ ਹੋ ਗਿਆ ਜੀ। ਹੁਣ ਇਹ ਦੁਬਾਰੇ ਕਾਂਗਰਸ ਨੂੰ, ਅਸੀਂ ਪਹਿਲਾਂ ਵੀ ਕਾਂਗਰਸ ਨੂੰ ਪਾਉਂਦੇ, ਹੁਣ ਦੁਬਾਰੇ ਫਿਰ ਕਾਂਗਰਸ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਉਂਗੇ ਵਿਜੇ ਇੰਦਰ ਸਿੰਗਲਾ ਨੂੰ ਜੀ। ਬਈ ਆਹ ਸਮੱਸਿਆ ਸਾਡੀਆਂ ਜੀ, ਇਹ ਜ਼ਰੂਰ ਹੱਲ ਕਰੇਗੀ ਕਾਂਗਰਸ ਸਾਡੀ ਜੀ। ਇਹਨਾਂ ਨੇ ਤਾਂ ਜੀ ਕੰਮ ਕਰਿਆ ਨਹੀਂ ਆਮ ਪਾਰਟੀ ਨੇ ਜੀ। ਆਮ ਪਾਰਟੀ ਨੇ ਨਹੀਂ ਕੰਮ ਕਰਿਆ ਪਿੰਡ ਵਿੱਚ ਜੀ, ਨਾ ਕਿਸੇ ਦੀ ਗੱਲ ਸੁਣਦੇ ਜੀ, ਕਿਸੇ ਦੀ ਨਹੀਂ ਸੁਣੀ, ਨਾ ਮੁੜ ਕੇ ਪਿੰਡ ਦੇ ਵਿੱਚ ਗੇੜਾ ਮਾਰਿਆ ਇਹਨਾਂ ਨੇ, ਕੋਈ ਵੀ ਕੰਮ ਕਰਕੇ ਰਾਜੀ ਨਹੀਂ। ਠੀਕ ਹੈ ਜੀ।